ਆਹ ਲਓ ਕਿੰਨੇ ਡੇਟਾ ਕਿੰਨਾ ਆਇਆ ਕਿੰਨੇ ਕਿਸਾਨ ਆ ਗਏ ਜੀ ਤੁਹਾਡੇ ਕੋਲ ਸਾਡੇ ਕੋਲੇ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਇੰਜਰੀਸ ਆ ਗਈਆਂ ਬਹੁਤ ਸੀਰੀਅਸ ਆਈਆਂ ਨੰਬਰ ਘੱਟਾ ਪਿਛਲੀ ਵਾਰੀ ਨੰਬਰ ਬਹੁਤ ਜ਼ਿਆਦਾ ਸੀ ਪਿਛਲੀ ਵਾਰੀ ਸਾਡੇ ਜਿਹੜੇ ਸੀਗੇ 114 15 ਜਿਹੜੇ ਹੋਣ ਤੱਕ ਆ ਚੁੱਕੇ ਆ ਅੱਜ ਜਿਹੜੇ 4 ਆਏ ਉਹਨਾਂ ਚ ਇੱਕ ਹੈਡ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਡੈਥ ਹੋ ਗਈ ਹੈ ਬੱਚੇ ਦੀ ਤੇ ਬਹੁਤ ਅਨਫੋਰਚੂਨੇਟ ਹੈ ਜੀ ਇਹ ਹਰਿਆਣਾ ਦੇ ਮੁੱਖ ਮੰਤਰੀ ਨੂੰ ਵੀ ਉਹੀ ਕੰਮ ਕਰਨਾ ਚਾਹੀਦਾ ਜਿਹੜਾ ਮਸਲੇ ਦਾ ਹਾਲ ਹੈ ਉਹ ਗੱਲਬਾਤ ਨਾਲ ਲੱਭਣਾ ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਔਰ ਜੋ ਹਰਿਆਣਾ ਦੇ ਮੁੱਖ ਮੰਤਰੀ ਹੈ ਉਹ ਸਾਡੇ ਨੌਜੋਨਾਂ ਤੇ ਗੋਡੀਆਂ ਚਲਾ ਰਿਹਾ ਉਹ ਸਰ ਤੁਸੀਂ ਕਹਿ ਰਹੇ ਪੰਜਾਬ ਸਰਕਾਰ ਸਹੀ ਪੱਖ ਰੱਖ ਰਹੀ ਹੈ ਲੇਕਿਨ ਦੋ ਕਿਸਾਨਾਂ ਦੀ ਮੌਤ ਪਿਛਲੇ ਦੋ ਦਿਨਾਂ ਤੋਂ ਮਾਰਚਲੀ ਦੇ ਵਿੱਚ ਪਏ ਨੇ ਮੁੱਖ ਮੰਤਰੀ ਨੇ ਟੇਕਅਪ ਕੀਤਾ ਉਹ ਮੁੱਖ ਮੰਤਰੀ ਸਾਹਿਬ ਕਿਉਂਕਿ ਦੋ ਸਟੇਟਸ ਦਾ ਆਪਸ ਵਿੱਚ ਹੈਗਾ ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ-ਈਸਟ ਦੇ ਵਿੱਚ ਦੋ ਸਟੇਟਸ ਨੇ ਆ ਜਿਹੜੀਆਂ ਉਥੇ ਦੋ ਮਤਲਬ ਉਹਨਾਂ ਨੇ ਇੱਕ ਸਟੇਟ ਨੇ ਦੂਜੀ ਉਹਨਾਂ ਦੀ ਪੁਲਿਸ ਕਰਤਾ ਉਹਨਾਂ ਦੀ ਪੁਲਿਸ ਨੇ ਇਹਨਾਂ ਦੀ ਇਹਨਾਂ ਦੀ ਪੁਲਿਸ ਉੱਤੇ ਪਰਚੇ ਕਰ ਦਿੱਤੇ ਇਹ ਆਪਾਂ ਕਿੱਧਰ ਨੂੰ ਜਾ ਰਿਹਾ ਦੇਸ਼ ਆਪਣਾ ਜੀ ਆਪਣੀ ਡੈਮੋਕ੍ਰੇਸੀ ਦਾ ਪਹਿਲਾਂ ਮਾਨਯੋਗ ਜਿਹੜੀ ਸਾਡੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੋਣੀ ਤੁਹਾਡਾ ਕੱਲ ਪਰਸੇ ਜਿਹੜਾ ਹੈਗਾ ਕੱਲ ਹੀ ਜਿਹੜਾ ਹੈਗਾ ਉਹ ਇੱਕ ਡੈਮੋਕ੍ਰੇਸੀ ਰੀਸਟੋਰ ਕੀਤੀ ਹੈ ਇਹ ਮਤਲਬ ਡੈਮੋਕ੍ਰੇਸੀ ਦਾ ਜਿੰਨੇ ਵੀ ਡੈਮੋਕ੍ਰੇਸੀ ਦਾ ਨੋਰਮ ਹੈ ਦਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਪੰਜਾਬ ਦੇ ਇਲਾਕੇ ਦੇ ਵਿੱਚ ਸਾਰੇ ਅਟੈਕ ਹੋ ਰਹੇ ਨੇਗੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਇਸ ਤੇ ਦੇਖੋ ਦੇਸ਼ ਇੱਕ ਹੈ ਇਹ ਆਪਾਂ ਗੱਲ ਇਦਾਂ ਕਰ ਰਹੇ ਆਂ ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿਤੇ ਗੁਆਂਡੀ ਦੇਸ਼ ਦੇ ਨਾਲ ਬਾਰਡਰ ਹੋਵੇ ਇੰਟਰਸਟ ਰੇਟ ਬਾਰਡਰ ਹੈ ਜੀ ਇਹ ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਹੈ ਦੋ ਰਾਜਾਂ ਦਾ ਬਾਰਡਰ ਹੈ ਇਹਨੂੰ ਤਾਂ ਪਤਾ ਵੀ ਨਹੀਂ ਲੱਗਣਾ ਤੇਰਾ ਇੱਥੇ ਬਾਰਡਰ ਹੈ ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਆ ਨੈਸ਼ਨਲ ਹਾਈਵੇ ਦਾ ਮਤਲਬ ਕੀ ਆ ਜੀ ਸਾਰੇ ਸਾਰੇ ਦੇਸ਼ ਦਾ ਉੱਤੇ ਜਿਹੜਾ ਮਰਜ਼ੀ ਉੱਥੋਂ ਲੰਘ ਕੇ ਜਾ ਸਕਦਾ ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਲ ਸਟਾਰਟ ਤੋਂ ਹੋਣ ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ ਗਵਰਨਮੈਂਟ ਆ ਉਹਦੇ ਕੋਲ ਹੁੰਦਾ ਤੇ ਸਰਕਾਰ ਕੀ ਕਰ ਰਹੀ ਹੈ ਜੀ ਸਰਕਾਰ ਕਰ ਰਹੀ ਹੈ ਜੀ ਉਹ ਤੁਹਾਡੇ ਸਾਹਮਣੇ ਆ ਜੀ ਕੁਝ ਤਾਂ ਤੁਹਾਡੇ ਸਾਹਮਣੇ ਆ ਸਾਡੇ ਮੁੱਖ ਮੰਤਰੀ ਜੀ ਨਾ ਗਵਰਨਮੈਂਟ ਅੱਜ ਹਾਈ ਕੋਰਟ ਗਈ ਸੀ ਉਹਨਾਂ ਨੇ ਕਿਹਾ ਸੁਪਰੀਮ ਕੋਰਟ ਜਾਓ ਹਾਈ ਕੋਰਟ ਨਹੀਂ ਗਿਆ ਉਹਨਾਂ ਨੇ ਕਿਹਾ ਪੰਜਾਬ ਗਵਰਨਮੈਂਟ ਹੈਗੀ ਹੈ ਜਿਹੜੀ ਕਿ ਕਿਸਾਨਾਂ ਨੂੰ ਸ਼ਹਿ ਦੇ ਰਹੀ ਹੈ ਪੰਜਾਬ ਸਰਕਾਰ ਨੂੰ ਪੋਲੀਟੀਕਲੀ ਕਿਹਾ ਜਾ ਰਹੀ ਹੈ ਕਿ ਗੱਲ ਲਾਹ ਲੈਣ ਦੀ ਪੰਜਾਬ ਸਰਕਾਰ ਦੇਖੋ ਬੜੀ ਮੈਂ ਕਹਿੰਦਾ ਜੀ ਇਦੋਂ ਮਾੜ ਪੰਜਾਬ ਸਰਕਾਰ ਕੀ ਲਾ ਲਾ ਸਾਡੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਉਹਨਾਂ ਦੇ ਨਾਲ ਗੱਲਬਾਤ ਕਰਾ ਰਹੀ ਆ ਗੱਲਬਾਤ ਉਹਨਾਂ ਦੀ ਹੈ ਤੇ ਜਿਹੜਾ ਇਹ ਕੰਮ ਜਿਹੜਾ ਸਾਡੇ ਮੁੱਖ ਮੰਤਰੀ ਕਰ ਸਕਦੇ ਹੈ ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਉਹੀ ਕੰਮ ਕਰਨਾ ਸਹੀ ਹੈ ਜਿਹੜਾ ਮਸਲੇ ਦਾ ਹਾਲ ਹੈ ਉਹ ਗੱਲਬਾਤ ਨਾਲ ਲੱਭਣਾ ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਔਰ ਜੋ ਹਰਿਆਣੇ ਦੇ ਮੁੱਖ ਮੰਤਰੀ ਹੈ ਉਹ ਸਾਡੇ ਨੌਜ ਉਹਨਾਂ ਤੇ ਗੋੜੀਆਂ ਚਲਾ ਰਿਹਾ ਹੋ ਤੁਸੀਂ ਕਹਿ ਰਹੇ ਹੋ ਪੰਜਾਬ ਸਰਕਾਰ ਸਹੀ ਪੱਖ ਰੱਖ ਰਹੀ ਹੈ ਲੇਕਿਨ ਦੋ ਕਿਸਾਨਾਂ ਦੀ ਮੌਤ ਪਿਛਲੇ ਦੋ ਦਿਨਾਂ ਤੋਂ ਮਾਰਚੂਰੀ ਦੇ ਵਿੱਚ ਪਏ ਨੇ ਮੁਆਵਜ਼ ਉਹਨਾਂ ਨੇ ਐਲਾਨਿਆ ਵੀ ਹੈ ਉਹ ਵੀ ਸਾਰਾ ਕੁਝ ਹੋ ਜਾਏਗਾ ਜੀ ਇਹ ਤਾਂ ਅਸੀਂ ਕਰ ਲਾਂਗੇ ਜੀ ਜੋ ਇਸ ਥਲੇ ਬਾਰਡਰ ਤੇ ਹੋ ਰਿਹਾ ਇਸ ਥਲੇ ਦਾ ਮਸਲਾ ਇਹ ਹੈ ਜੋ ਅੱਜ ਹੋਇਆ ਇੱਕ ਨੌਜਵਾਨ ਦੀ ਮੌਤ ਹੋਈ ਹੈ ਪਹਿਲੇ ਬੰਦਿਆਂ ਦੀ ਹਾਰਟ ਅਟੈਕ ਹੋ ਗਈ ਪਹਿਲਾਂ ਵੀ 750 ਮਰੇ ਸੀਗੇ ਜੀ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਵਾਸਤੇ ਵੀ ਅਜੇ ਤੱਕ ਜੋ ਕੇਂਦਰ ਨੇ ਵਾਅਦਾ ਕੀਤਾ ਸੀਗਾ ਸਰਕਾਰਾਂ ਨੇ ਤਾਂ ਸਾਡੀ ਨੇ ਵੀ ਪੂਰਾ ਕੀਤਾ ਈਵਨ ਤੇਲੰਗਾਨਾ ਦੇ ਜਿਹੜੇ ਸੀਗੇ ਉਸ ਲੋ ਦੇ ਮੁੱਖ ਮੰਤਰੀ ਉਹ ਵੀ ਪੰਜਾਬ ਚ ਆ ਕੇ ਆਪਣਾ ਵਾਅਦਾ ਪੂਰਾ ਕਰਕੇ ਗਏ ਆ ਜੇ ਕਿਸੇ ਨੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਕੇਂਦਰ ਦੀ ਸਰਕਾਰ ਹੈ ਉਹ ਖੱਟੜ ਸਰਕਾਰ ਹੈ ਕਿੰਨਾ ਜਿੰਦਾ ਕਿੰਨਾ ਆਇਆ ਕਿੰਨੇ ਕਿਸਾਨ ਆ ਗਏ ਜੀ ਤੁਹਾਡੇ ਕੋਲ ਸਾਡੇ ਕੋਲੇ ਅੱਧੀ ਡੇਢ ਦੇ ਵਿੱਚ ਜਿਹੜੀਆਂ ਇੰਜਰੀਸ ਆ ਗਈਆਂ ਬਹੁਤ ਸੀਰੀਅਸ ਆਈਆਂ ਨੰਬਰ ਕਰਤਾ ਪਿਛਲੀ ਵਾਰੀ ਨੰਬਰ ਬਹੁਤ ਜ਼ਿਆਦਾ ਸੀ ਪਿਛਲੀ ਵਾਰੀ ਸਾਡੇ ਜਿਹੜੇ ਸੀਗੇ 114 15 ਜਿਹੜੇ ਹੋਣ ਤੱਕ ਆ ਚੁੱਕੇ ਆ ਅੱਜ ਜਿਹੜੇ 4 ਆਏ ਉਹਨਾਂ ਚ ਇੱਕ ਹੈਲ ਡਿਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਜਿਹਦੀ ਡੈਥ ਹੋ ਗਈ ਹੈ ਬੱਚੇ ਦੀ ਤੇ ਬਹੁਤ ਅਨਫੋਰਚੂਨੇਟ ਹੈ ਜੀ ਇਹ ਮਤਲਬ ਇਹ ਬਿਲਕੁਲ ਹੀ ਹੋਣਾ ਤੇ ਇਹਦਾ ਦੇਖ ਟੋਟਲੀ ਅਨਐਕਸੈਪਟੇਬਲ ਹੈ ਤਰੀਕ ਤਰ੍ਹਾਂ ਤੋਂ ਕੇਂਦਰ ਸਰਕਾਰ ਮੀਟਿੰਗ ਦਾ ਸੱਦਾ ਦੇ ਰਹੀ ਹੈ ਦੂਜੇ ਪਾਸੇ ਫਾਇਰਿੰਗ ਕਰ ਰਹੀ ਹੈ ਮੈਂ ਕਹਿੰਦਾ ਜੀ ਕੋਈ ਜਦੋਂ ਤੁਸੀਂ ਜੇ ਤੁਹਾਡੀ ਨੀਅਤ ਠੀਕ ਹੈ ਜੇ ਤੁਹਾਡੀ ਨੀਤੀ ਠੀਕ ਹੈ ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਤੇ ਇਹ ਨਵਤਾਂ ਨਹੀਂ ਨਹੀਂ ਚਾਹੀਦੀ ਸੀ ਇਹ ਕੋਈ ਹੁਣ ਥੋੜੀ ਹੈ ਜੀ ਇਹ ਤਾਂ ਜਿਹੜੇ ਕਿਸਾਨ 13 ਮਹੀਨੇ ਉੱਥੇ ਬੈਠੇ ਰਹੇ ਉਹਨੂੰ 2 ਸਾਲ ਤੋਂ ਬਾਅਦ ਸਮਾ ਹੋ ਗਿਆ ਕੋਈ ਹੁਣ ਥੋੜੀ ਹੋਇਆ ਹੈ ਸਵਾ ਦੋ ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ ਮਤਲਬ ਕੋਈ ਇਹਨਾਂ ਨੇ ਜੋਸਲੇ ਸਾਰੇ ਵਾਦੇ ਕੀਤੇ ਸੀ ਇਹਨਾਂ ਨੇ ਜਿਹੜੇ ਕਾੜੇ ਕਾਨੂੰਨ ਵਾਪਸ ਲਏ ਸੀ ਇਹਨਾਂ ਨੇ ਕਹੇ ਸੀ ਐਮਐਸਪੀ ਦੇ ਕਮੇਟੀ ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਉਹਦੇ ਵਿੱਚ ਆ ਜੋ ਇਹਨਾਂ ਨੇ ਨਕੀਪੁਰ ਸੀਰੀ ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਪਿੱਛੇ ਪੈ ਹੋਏ ਸਾਰੀ ਸੀ ਵੀ ਇਹਨਾਂ ਨੇ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਆਈ ਹੋਈ ਆ ਸਾਰੀ ਵੀਡੀਓ ਉਹਨਾਂ ਦੇ ਖਿਲਾਫ ਆਈ ਹੋਈ ਆ ਜਿਹੜੇ ਦੋਸ਼ੀ ਆ ਉਹ ਅੱਜ ਵੀ ਫ੍ਰੀ ਫਿਰਦੇ ਆ ਜੀ ਉਹ ਇਹਨਾਂ ਨੇ ਮੈਂ ਇਹਦੇ ਬਾਰੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਹੜਾ ਜਿਹੜੀ ਗੋਲੀਬਾਰੀ ਆ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਆ ਮੈਂ ਉਹਨਾਂ ਨੂੰ ਵਾਰਨ ਕਰਦਾ ਕਿ ਦੇਸ਼ ਵਾਸਤੇ ਬਹੁਤ ਮਾੜਾ ਡੈਮੋਕ੍ਰੇਸੀ ਬਹੁਤ ਮਾੜਾ ਇਹਨਾਂ ਨੂੰ ਮੈਂ ਹਰਿਆਣਾ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਬਾਜ਼ਾਓ ਜੇ ਇਹ ਬਿਲਕੁਲ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਸਾਰਾ ਵਤੀਰਾ ਹੈਗਾ ਇਹ ਗੈਰ ਸਵਧਾਨਿਕ ਵੀ ਆ ਗੈਰ ਕਾਨੂੰਨੀ ਵੀ ਆ ਔਰ ਜਿਹੜਾ ਹੈਗਾ ਇਹ ਮਨੁੱਖਤਾ ਦਾ ਕਹਾਣ ਕਰਨ ਵਾਲਾ ਇਹ ਭਰਾਵਾਂ ਨੂੰ ਭਰਾਵਾਂ ਨਾਲ ਭਰਾ ਤੋਂ ਭਰਾ ਮਾਰੂ ਲੰਗਣਾ ਕਰਾਓ ਤੁਸੀਂ ਜਿਹੜੇ ਤੁਹਾਡੇ ਪੁਲਿਸ ਦੇ ਵਿੱਚ ਬੰਦੇ ਵੀ ਆ ਜੀ ਉਹ ਉਹ ਵੀ ਕਿਸਾਨਾਂ ਦੇ ਪੁੱਤਰ ਹੈ ਉਹ ਸਾਡੇ ਜਿਹੜੇ ਆ ਜਿਹੜੇ ਤੁਹਾਡੇ ਜਿੰਨੇ ਪੋਲੀਟਿਸ਼ੀਅਨ ਹੈ ਜਾਂ ਜਿਹੜੇ ਹੋਰ ਵੱੱਡੇ ਤੁਹਾਡੇ ਬਿਜ਼ਨਸਮੈਨ ਹੈ ਇਹਨਾਂ ਦੇ ਬੱਚੇ ਨਾ ਫੌਜ ਵਿੱਚ ਹੈ ਜੀ ਨਾ ਨਾ ਉਹ ਪੁਲਿਸ ਵਿੱਚ ਹੈ ਕਿਸਾਨਾਂ ਮਜ਼ਦੂਰਾਂ ਦੇ ਪੁੱਤੀ ਹੈ ਉਹੀ ਦੇਖਦੀ ਹੈ ਸ਼ਰਧਾ ਤੇ ਲੜਦੇ ਆ ਉਹੀ ਤੁਹਾਡੀ ਜਾਨ ਬਚਾਉਂਦੇ ਆ ਉਹੀ ਔਖੇ ਔਖੇ ਵੇਲੇ ਕੰਮ ਆਉਂਦੇ ਆ ਇਹੀ ਕਿਸਾਨ ਆ ਜਿਹੜੇ ਕੋਰੋਨਾ ਚ ਕੰਮ ਆਏ ਸੀ ਇਹ ਉਹੀ ਕਿਸਾਨ ਆ ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਇਹ ਉਹੀ ਪੰਜਾਬ ਦੇ ਕਿਸਾਨ ਆ ਇਹਨਾਂ ਨੇ ਆਪਣਾ ਟਰਿੱਡ ਤੇ ਘੱਟ ਮਾਰ ਕੇ ਜਿਹੜਾ ਕੰਮ ਨਹੀਂ ਕੀਤਾ ਸੀ ਇਹਨਾਂ ਨੇ ਉਹ ਇਹਨਾਂ ਨੇ ਸਾਡੇ ਜੋ ਪ੍ਰਧਾਨ ਮੰਤਰੀ ਦੇ ਉਸ ਵੇਲੇ ਦੇ ਨਿਸ਼ਾ ਇਹਨਾਂ ਨੇ ਦੇਸ਼ਵਾਦ ਨੂੰ ਦਬੋ ਰਿਹਾ ਹੈ ਇਹਨਾਂ ਦੇ ਅਤਿਆਚਾਰ ਨਾ ਕਰੋ ਜ਼ੁਲਮ ਨਾ ਕਰੋ ਠੀਕ ਹੈ ਸਰ ਥੈਂਕ ਯੂ ਸੋ ਬਿਲਕੁਲ ਚੁੱਧਦਾ ਹੋ ਰਿਹਾ ਮਤਲਬ ਮੇਰਾ ਮਨ ਬਹੁਤ ਦੁਖੀ ਹੈ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਮਾਨੀਟਰ ਕਰ ਰਹੇ ਆ ਸਾਡੇ ਹੋਰ ਮੰਤਰੀ ਜਿਹੜੇ ਆ ਗਏ ਆ ਉਹ ਪਾਤਰਾ ਦੇ ਆਸ-ਪਾਸ ਪਹੁੰਚ ਰਹੇ ਆ ਜੀ ਰਾਜਪੁਰਾ ਦੇ ਹੋਸਟ ਵੀ ਸਾਡੇ ਐਮਐਨਏ ਸਾਹਿਬ ਬੈਠੇ ਆ ਸਾਡੇ ਅਸੀਂ ਇਸ ਦੁੱਖ ਦੀ ਘੜੀ ਚ ਪਰਿਵਾਰਾਂ ਦੇ ਨਾਲ ਆ ਜੀ ਅਸੀਂ ਸਾਰਾ ਕੁਝ ਨਾਲ ਵਾਸਤੇ ਜੋ ਵੀ ਆ ਡਾਕਟਰ ਦਾ ਵੀ ਕੱਲ੍ਹ ਤੋਂ ਮੀਟਿੰਗ ਇਤਾਂ ਦੇ ਵਿੱਚ ਨੀਚੇ ਖੜੇ ਸੀਗੇ ਪਹਿਲਾ ਗੋਲਾ ਆਉਂਦਾ ਜਿਹੜਾ ਟੀਰ ਗੈਟ ਦਾ ਅਸੀਂ ਗੋਲੇਬਾਲ ਦੇਖੇ ਤਾਂ ਉਸੇ ਟਾਈਮ ਗੋਲੀ ਆ ਕੇ ਵੱਜੀ ਮੈਂ ਕਹਿੰਦਾ ਜੀ ਦਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਜਿਹੜੇ ਸਾਡੇ ਆਪਣੇ ਕਿਸਾਨ ਹੈ ਅੰਨ ਦਾਤਾ ਹੈ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ ਤੇ ਇਹ ਮੇਰਾ